ਬ੍ਰਦਰ ਫੂਡ ਕਾਰਨਰ ਇੱਕ ਤਰ੍ਹਾਂ ਦਾ ਮਿੰਨੀ ਫਾਈਵ ਸਟਾਰ, ਇੱਥੇ ਤੁਹਾਨੂੰ ਹਰ ਚੀਜ਼ ਮਿਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਣਾ ਨਾਮ ਦੱਸੋ ਵੀਰ ਜੀ ਆਪਾਂ ਨੂੰ।
ਮੇਰਾ ਨਾਮ ਅਜੇਪਾਲ ਸਿੰਘ ਹੈ ਜੀ।
ਅਜੇਪਾਲ ਸਿੰਘ ਜੀ। ਤੇ ਵੀਰ ਜੀ ਆਪਣਾ ਜੀ?
ਜੀ, ਮੇਰਾ ਨਾਮ ਪ੍ਰਿੰਸਪਾਲ ਸਿੰਘ ਜੀ।
ਪ੍ਰਿੰਸਪਾਲ ਸਿੰਘ ਜੀ। ਵੀਰ ਜੀ, ਭਾਈ ਆਪਾਂ ਕਿੱਥੋਂ ਦੇ ਰਹਿਣ ਵਾਲੇ ਆ ਜੀ?
ਜੀ, ਆਪਣਾ ਜੰਡਿਆਲਾ ਸ਼ਹਿਰ ਨਗਰ ਹੈ ਜੀ।
ਜੰਡਿਆਲਾ ਸ਼ਹਿਰ ਤੋਂ। ਅੱਛਾ, ਤੁਸੀਂ ਜੰਡਿਆਲੇ ਸ਼ਹਿਰ ਤੋਂ ਇੱਥੇ ਇੰਨੀ ਦੂਰ ਅੰਮ੍ਰਿਤਸਰ ਵਿੱਚ ਕਿਵੇਂ?
ਹਾਂਜੀ।
ਇਹ ਭਾਜੀ ਆਪਣਾ ਜਰਾ ਸਟੋਰੀ ਦੱਸੋ ਆਪਣੀ ਮਾੜੀ ਜੀ।
ਇਹ ਵਾਹਿਗੁਰੂ ਜੀ, ਜ- ਮਤਲਬ ਕਿ ਪਹਿਲਾਂ ਤੇ ਆਪਾਂ ਮੈਂ ਸੋਫੇ ਦਾ ਕੰਮ ਕਰਦਾ ਹੁੰਦਾ ਸੀ, ਛੋਟਾ ਵੀਰ ਪੜਦਾ ਸੀਗਾ।
ਠੀਕ ਹੈ ਜੀ।
ਤੇ ਜਦੋਂ ਦੀ ਮਤਲਬ ਕਿ ਫਾਦਰ ਸਾਹਿਬ ਦੀ ਇਦਾਂ ਡੈਥ ਹੋ ਗਈ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਅੱਗੇ ਕਿਰਪਾ ਕੀਤੀ, ਗੁਰੂ ਰਾਮਦਾਸ ਜੀ ਤੇ ਬਾਬਾ ਦੀਪ ਸਿੰਘ ਜੀ ਉਹਨਾਂ ਨੇ, ਤੇ ਫਿਰ ਸਾਨੂੰ ਆ ਠੇਲਾ ਬਖਸ਼ਦਾ ਹੋਇਆ। ਵੀਰ ਜੀ, ਸਾਡੇ ਕੋਲ ਸਵੀਟ ਕੋਰਨ ਹੁੰਦੇ ਜੇ।
ਠੀਕ ਹੈ ਜੀ।
ਮਲਾਈ ਚਾਂਪ ਹੁੰਦੀ ਜੇ, ਡਰੈਗਨ ਰੋਲ ਹੁੰਦੇ, ਸਪਰਿੰਗ ਰੋਲ ਹੁੰਦੇ ਜੇ, ਮੋਮੋਸ ਹੁੰਦੇ ਪਨੀਰ ਵਾਲੇ ਤੇ ਵੈਜ ਮੋਮੋਸ ਹੁੰਦੇ ਵੀਰ ਜੀ।
ਠੀਕ ਹੈ ਜੀ। ਵੀਰ ਜੀ, ਆਪਾਂ ਨੂੰ ਆਪਣੀ ਦੁਕਾਨ ਖੋਲੇ ਕਿੰਨਾ ਕੁ ਟਾਈਮ ਹੋ ਗਿਆ ਜੀ?
ਵੀਰ ਜੀ, ਸਾਨੂੰ ਵਾਹਿਗੁਰੂ ਦੀ ਕਿਰਪਾ ਸਦਕਾ ਬਾਬਾ ਦੀਪ ਸਿੰਘ ਜੀ ਦੀ ਤਿੰਨ ਕੁ ਮਹੀਨੇ, ਤਿੰਨ ਚਾਰ ਮਹੀਨੇ ਹੋਏ ਆਪਾਂ ਨੂੰ ਅੱਡਾ ਲਾਉਂਦੇ।
ਠੀਕ ਹੈ ਜੀ।
ਤੇ ਸਾਡਾ ਨਗਰ ਸ਼ਹਿਰ ਜੰਡਿਆਲਾ ਗੁਰੂ ਤੋਂ ਆਪਾਂ ਇੱਥੇ ਆ ਕੇ ਕੰਮ ਕਰੀਦਾ ਆ ਜੀ।
ਠੀਕ ਹੈ।
ਤੇ ਗੁਰੂ ਸਾਹਿਬ ਬਾਬਾ ਖੰਡੇ ਵਾਲੇ ਦੀ ਕਿਰਪਾ ਸਦਕਾ ਸਾਨੂੰ ਇਹ ਉਹਨਾਂ ਨੇ ਬਖਸ਼ਿਆ ਹੋਇਆ ਅੱਡਾ, ਜਿਨ੍ਹਾਂ ਦੇ ਅਸੀਂ ਕਰਤਾ ਧਰਤਾ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਅਸੀਂ ਚਲਾਉਂਦੇ ਪਏ ਹਾਂ ਆਪਣੀ ਰੋਜੀ ਰੋਟੀ। ਬਾਕੀ ਮਾਲਕ ਸੱਚੇ ਪਾਤਸ਼ਾਹ ਬੜੇ ਬੇਅੰਤ ਨੇ, ਇਹ ਤੇ ਉਹਨਾਂ ਦੀਆਂ ਵੀ ਝੋਲੀਆਂ ਭਰ ਦਿੰਦੇ ਨੇ ਜਿਨ੍ਹਾਂ ਨੂੰ ਕਹਿੰਦੇ ਆ ਵੀ ਮੰਗਣ ਦੀ ਲੋੜ ਵੀ ਨਹੀਂ ਪੈਂਦੀ। ਤੇ ਸਾਨੂੰ ਵੀ ਵਾਹਿਗੁਰੂ ਕੋਲੋਂ ਮੰਗਣ ਦੀ ਲੋੜ ਨਹੀਂ ਪਈ ਤੇ ਸਾਨੂੰ ਉਹਨਾਂ ਨੇ ਆ ਇੰਨੀ ਤਗੜੀ ਦਾਤ ਝੋਲੀ ਪਾ ਦਿੱਤੀ ਆ, ਤੇ ਅਸੀਂ ਉਹਦਾ ਜਿੰਨਾ ਵੀ ਸ਼ੁਕਰ ਮਨਾਈਏ ਓਨਾ ਥੋੜਾ ਵਾ। ਬਾਕੀ ਹਰ ਕਿਸੇ ਨੂੰ ਇਹ ਗੱਲ ਕਹਿੰਦੇ ਆ ਵੀ ਗੁਰੂ ਸਾਹਿਬ ਦੇ ਘਰ ਜਾਇਆ ਕਰੋ, ਇਹਦੇ ਕੋਲ ਆਪਾਂ ਨੂੰ ਉਹ ਚੀਜ਼ ਵੀ ਮਿਲ ਜਾਂਦੀ ਆ ਜਿਸ ਤੋਂ ਆਪਾਂ ਨੂੰ ਉਮੀਦ ਵੀ ਨਹੀਂ ਹੁੰਦੀ। ਗੁਰੂ ਸਾਹਿਬ ਨੇ ਸਾਨੂੰ ਐਡਾ ਤਗੜਾ ਇੱਕ ਰਿਜ਼ਕ ਦਾ ਬਖਸ਼ਿਆ ਹੋਇਆ ਸਾਨੂੰ, ਤੇ ਅਸੀਂ ਉਹਦਾ ਬਹੁਤ ਵੀ ਜਿੰਨਾ ਸ਼ੁਕਰ ਕਰੀਏ ਨਾ ਓਨਾ ਹੀ ਥੋੜਾ ਵਾ। ਬਾਕੀ ਤੁਸੀਂ ਆਪ ਦੇਖ ਹੀ ਰਹੇ ਜੇ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਸੰਗਤਾਂ ਆਉਂਦੀਆਂ ਜਾਂਦੀਆਂ ਵੀ ਰਹਿੰਦੀਆਂ, ਸਾਡੇ ਕੋਲ ਛਕਦੀਆਂ ਵੀ ਨੇ।
ਆਹ ਦੇਖੋ ਸਵੀਟ ਕੋਰਨ ਤਿਆਰ ਕਰਦੇ ਹੋਏ। ਆਹ ਦੇਖੋ ਸਵੀਟ ਕੋਰਨ ਤਿਆਰ ਹੋ ਗਿਆ ਜੀ। ਆ ਵੀਰ ਜੀ ਤੁਹਾਨੂੰ ਦੱਸਣਗੇ ਸਵਾਦ ਦੇ ਬਾਰੇ। ਹਾਂਜੀ ਵੀਰ ਜੀ।
ਬਹੁਤ ਹੀ ਵਧੀਆ ਟੇਸਟ ਆ।
ਤੇ ਰੋਜ਼ ਖਾਈਦੇ ਆਪਾਂ ਇੱਥੇ ਆਣ ਕੇ ਇਹਨਾਂ ਤੋਂ।
ਠੀਕ ਆ ਜੀ।
ਬਹੁਤ ਹੀ ਵਧੀਆ ਸੁਚਮਤਾ ਹੈਗੀ ਆ ਖਾਣ ਪੀਣ ਚ, ਬਣਾਉਣ ਚ।
ਸਭ ਤੋਂ ਵੱਡੀ ਗੱਲ ਹੈ ਬਾਬਾ, ਇਹ ਦੇਖੋ, ਇਹ ਬਿਲਕੁਲ ਹੀ ਬਾਬਾ ਦੀਪ ਸਿੰਘ ਦੇ ਚਰਨਾਂ ਦੇ ਵਿੱਚ ਹੀ ਬੈਠੇ ਨੇ।
ਪੰਜਾਬੀ ਵੀਰਾਂ ਨੂੰ ਖਾਸ ਕਰਕੇ ਇਹੋ ਬੇਨਤੀ ਆ ਵੀ ਆਪਣੇ ਜਿੰਨੇ ਵੀ ਵੀਰ ਭਰਾ ਪੰਜਾਬੀ ਵੀਰਾਂ ਨੇ ਠੇਲਾ ਖੋਲਿਆ ਆ, ਵੱਧ ਤੋਂ ਵੱਧ ਉਹਨਾਂ ਨੂੰ ਕੋਲ ਵਿਜ਼ਿਟ ਕਰੋ, ਕਿਉਂਕਿ ਇੱਕ ਪੰਜਾਬੀ ਵੀਰ ਹੀ ਆ ਜੋ ਕਿ ਆਪਾਂ ਨੂੰ ਸਪੋਰਟ ਕਰਦੇ ਨੇ।
ਹਾਂਜੀ ਹਾਂਜੀ
ਨਹੀਂ ਤੇ ਹਰ ਕੋਈ ਆਪਣੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹਰ ਕੋਈ ਬੰਦਾ ਆ ਕੇ ਇਸ ਟਾਈਮ ਕੰਮ ਕਰਦਾ ਪਿਆ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਕੋਈ ਵੀ ਗਰੀਬ ਬੰਦਾ ਆ ਕੇ ਠੇਲਾ ਖੋਲਦਾ ਨਾ। ਪੰਜਾਬੀ ਵੀਰਾਂ ਨੂੰ ਇਹੋ ਵੱਧ ਤੋਂ ਵੱਧ ਸ਼ੇਅਰ ਕਰਨਾ ਚਾਹੁੰਦਾ ਵਾਂ ਮੈਂ ਕਿ ਇੱਕ ਮੈਸੇਜ ਦੇ ਤੌਰ ਤੇ ਵੀ ਹਰ ਇੱਕ ਵੀਰ ਭਰਾ ਨੂੰ ਸਪੋਰਟ ਕਰੋ ਜਿਹੜਾ ਵੀ ਛੋਟੇ ਤੋਂ ਛੋਟਾ ਕੰਮ ਖੋਲਦਾ ਵਾ, ਕਿਉਂਕਿ ਇਹਦੇ ਨਾਲ ਜੇ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋਗੇ ਤੇ ਉਹ ਬੰਦੇ ਦਾ ਥੋੜਾ ਬਹੁਤਾ ਹੌਸਲਾ ਵੀ ਵੱਧਦਾ ਵਾ।
ਹਾਂਜੀ ਹਾਂਜੀ
ਇਸ ਨਾਲ ਉਸ ਬੰਦੇ ਨੂੰ ਥੋੜੀ ਬਹੁਤੀ ਖੁਸ਼ੀ ਵੀ ਮਿਲਦੀ ਆ ਵੀ ਸਾਡੇ ਕੋਲ ਸਾਡੇ ਗਾਹਕ ਆਉਂਦੇ, ਸਾਡੇ ਕੋਲ ਸੌਦਾ ਖਾਂਦੇ ਨੇ, ਸਾਡਾ ਮੈਸੇਜ ਹੋਰ ਤੱਕ ਪਹੁੰਚਾਉਂਦੇ ਨੇ। ਬਸ ਐਡਾ ਕੁ ਇੰਨਾ ਛੋਟਾ ਜਿਹਾ ਸਾਡਾ ਮੈਸੇਜ ਉਹਨਾਂ ਤੱਕ, ਸਾਰੇ ਵੀਰਾਂ ਤੱਕ ਪਹੁੰਚਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬੜੀ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦੀ, ਮੈਂ ਕਹਿੰਦਾ ਵੀ ਚੜ੍ਹਦੀ ਕਲਾ ਵਾ। ਜਿੰਨਾ ਜਿੰਨਾ ਵੀ ਤੁਹਾਨੂੰ ਪਹਿਲਾਂ ਮੈਸੇਜ ਦੇ ਵਿੱਚ ਦੱਸਿਆ ਵੀ ਜਿੰਨਾ ਵੀ ਇਹਨਾਂ ਕੋਲੋਂ ਮੰਗ ਲਈਏ ਨਾ, ਓਨਾ ਹੀ ਥੋੜਾ ਵਾ। ਬਾਕੀ ਗੁਰੂ ਸਾਹਿਬ ਆਪ ਜਾਣੀ ਜਾਣਾ।
ਬਹੁਤ ਹੀ ਵਧੀਆ ਡਿਸ਼ ਇਹਨਾਂ ਦੀ ਤਿਆਰ ਹੁੰਦੀ ਹੈ, ਬਹੁਤ ਹੀ ਵਧੀਆ ਇਹਨਾਂ ਦੇ ਮੋਮੋਸ, ਮਲਾਈ ਚਾਂਪ। ਆਹ ਦੇਖੋ, ਬਹੁਤ ਹੀ ਤਰੀਕੇ ਨਾਲ, ਬਹੁਤ ਹੀ ਸਫਾਈ ਨਾਲ ਤਿਆਰ ਹੁੰਦੇ ਨੇ। ਬਾਕੀ ਇਹ ਆਪਣੇ ਸਰਦਾਰ ਭਰਾ ਜੀ, ਇਹਨਾਂ ਵਾਸਤੇ ਤੁਸੀਂ ਆਪਣੇ ਦਿਲੋਂ ਦੁਆ ਕਰਨਾ ਕਿ ਸਾਰੀ ਦੁਨੀਆ ਹੀ ਇੱਥੇ ਆਪਣੇ ਆਪਣੇ ਵੀਰ ਭਰਾ ਨੂੰ ਲੈ ਕੇ ਆਉਣ। ਆਹ ਦੇਖੋ ਮੋਮੋਸ ਕਿੰਨੀ ਸਫਾਈ ਨਾਲ, ਕਿੰਨਾ ਵਧੀਆ ਤਰੀਕੇ ਨਾਲ ਤਿਆਰ ਕੀਤਾ ਜਾਂਦਾ ਹੈ। ਆਹ ਦੇਖੋ, ਆਹ ਦੇਖੋ, ਮੋਬਾਈਲ ਨੰਬਰ ਵੀ ਲਿਖਿਆ ਹੈ।
ਗੁਰਸਿੱਖ ਵੀਰਾਂ ਦਾ ਸਾਥ ਦਈਏ ਤੇ ਇਹਨਾਂ ਨੇ ਉਪਰਾਲਾ ਕੀਤਾ ਜੋ ਇਹਨਾਂ ਕੋਲੋਂ ਜਾਣਕਾਰੀ ਲੈਂਦੇ ਆ ਤੇ ਵੀਡੀਓ ਸ਼ੇਅਰ ਕਰ ਦਿਓ ਦਬਾ ਕੇ। ਭਈਆਂ ਕੋਲੋਂ ਗੰਦ ਮੰਦ ਖਾਣ ਨਾਲੋਂ ਚੰਗਾ ਆਪਣੇ ਪੰਜਾਬੀ ਵੀਰਾਂ ਦਾ ਸਾਥ ਦਈਏ, ਇਹਨਾਂ ਦਾ ਹੌਸਲਾ ਵਧਾਈਏ। ਸਾਡਾ ਕੰਮ ਸੀ ਤੁਹਾਡੇ ਨਾਲ ਵੀਡੀਓ ਬਣਾ ਕੇ ਸ਼ੇਅਰ ਕਰਨਾ।